ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ, ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ, ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਤੇ ਇੱਕ ਉਹ ਵੱਛੀ ਤੁਹਾਨੂੰ ਔਂਸਰ ਵੱਛੀ ਤੁਹਾਨੂੰ ਦਿਖਾਵਾਂਗੇ ਉਹ ਵਾਲੀ। ਚਾਰ ਆ ਤੇ ਚਾਰੇ ਵੱਖਰੇ ਵੱਖਰੇ ਵੈਰਾਈਟੀ ਦੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਮੈਂ ਨਾ ਭਾਜੀ ਘੰਟੇ 'ਚ ਹੀ ਤੇ ਪਤਾ ਨੂੰ ਪਤਾ ਰੇਟ ਜਾਇਜ਼ ਹੋਵੇ ਡੰਗਰ ਉਸੇ ਵੇਲੇ ਵੇਚਦਾ।
ਅੱਛਾ, ਤੇ ਅੱਜ ਵੀ ਜਾਇਜ਼ ਹੀ ਆ ਕੰਮ?
ਰੇਟ ਜਾਇਜ਼ ਹੀ ਭਾਜੀ, ਆਪਾਂ ਜ਼ਿਆਦਾ ਪਾਉਂਦੇ ਹੀ ਨਹੀਂ ਆ, ਜ਼ਿਆਦਾ ਮੰਗੀ ਜਾਵਾਂਗੇ ਤੇ ਵੀਰ ਫੋਨ ਨਹੀਂ ਲਾਉਂਦੇ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਹਾਂਜੀ ਹਾਂਜੀ, ਤੇ ਸ਼ੁਰੂਆਤ ਫਿਰ ਗੱਭਣ ਦੇ ਕਰ ਲਈਏ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਠੰਡੀ ਭਾਜੀ ਬੜੀ ਵੈੜ ਏਦਾਂ ਆ ਵੇਖੋ।
ਅੱਛਾ, ਹੈਗੀ ਵੀ ਕ੍ਰੋਸ 'ਚ ਆ।
ਹਾਂਜੀ, ਇਹਦਾ ਭਾਜੀ ਆਹ ਥਣ ਹੀ ਜੋ ਇੱਕ ਚੱਲਦਾ ਅਗਲੇ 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 ਥਣ ਦੀ ਨਾ ਤਿੱਲੜ ਜਵਾਬ ਵਾਲੀ।
ਕਿਹੜਾ? ਅੱਛਾ, ਜਿਹੜਾ ਥਣ ਜਿਹੜਾ ਅਗਲਾ ਥਣ ਨਹੀਂ ਚੱਲਦਾ ਤੇ ਬਾਕੀ ਤਿੰਨੇ ਪ੍ਰੋਪਰ ਚੱਲਦੇ ਜੇ।
ਹਾਂਜੀ ਹਾਂਜੀ, ਬਾਕੀ ਢਿੱਲਾਂ ਢੁੱਲਾਂ ਬੜੀਆਂ, ਹਲੇ ਤਿਆਰ ਹੋਣੀ ਵੈੜ ਭਾਜੀ, ਸ਼ਹਿਦ ਆਉਣ ਡਿਆ।
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਪਹਿਲੇ ਸੂਏ ਭਾਜੀ ਘਰ ਆਇਆ ਕਿਹਾ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਦੇ ਆ।
ਅੱਛਾ
ਜਿਹੜੇ ਵੀਰ ਕੋਲ ਲਿਆਂਦੀ ਉਹਨੇ ਗਰੰਟੀ ਦਿੱਤੀ ਫੁੱਲ, ਆਂਦਾ ਸੂਈ ਤੇ ਪੈਸੇ ਲੈਣੇ, ਇਦਾਂ ਪੈਸੇ ਨਹੀਂ ਲਏ ਉਹਨੇ।
ਅੱਛਾ,
ਆਂਦਾ ਪੰਦਰਾਂ ਕਿਲੋ ਦਊਗੀ ਤੇ ਦੇ ਜੀ ਪੈਸੇ, ਨਹੀਂ ਤੇ ਗਾਂ ਬੰਨ ਗਈ।
ਤੁਸੀਂ ਵੀ ਗਾਂ ਸੂਈ ਦੇ ਲੈਣੇ ਕਿ ਤੁਸੀਂ ਪਹਿਲਾਂ ਲੈ ਲੈਣੇ ਆ?
ਹਾਂਜੀ, ਨਹੀਂ ਆਪਾਂ ਨਹੀਂ ਭਾਜੀ ਗਰੰਟੀ ਦੇਣੀ, ਤੁਹਾਨੂੰ ਪਤਾ ਕੋਈ ਵੀ ਤਾਂ ਸੂਆ ਸੇਵਾ ਨਾ ਕਰੇ ਸੂਪੀ ਗਾਂ ਦੀ ਤੇ ਮੁੜ ਕੇ ਸਾਨੂੰ ਕਹੇ ਪੰਦਰਾਂ ਕਿਲੋ ਨਹੀਂ ਦਿੱਤਾ।
ਹਾਂਜੀ ਹਾਂਜੀ, ਬਾਕੀ ਪਤਾ ਕੀ, ਗੱਭਣ ਪਸ਼ੂ ਦਾ ਤੇ ਅੰਦਾਜ਼ਾ ਹੀ ਹੁੰਦਾ ਵਾ, ਤੇ ਇਹ ਸੂ ਕੇ ਪਤਾ ਲੱਗਣਾ।
ਹਾਂਜੀ ਹਾਂਜੀ ਹਾਂਜੀ, ਸਾਨੂੰ ਫੁੱਲ ਗਰੰਟੀ ਦਿੱਤੀ ਹੈ ਜਿੱਥੋਂ ਅਸੀਂ ਲਿਆਂਦੀ ਆ।
ਹਾਂਜੀ ਹਾਂਜੀ, ਬਾਕੀ ਜਿਹੜੇ ਵੀਰ ਸੂਝਵਾਨ ਆ ਉਹਨਾਂ ਨੇ ਤੇ ਆਪੇ ਵੇਖ ਲੈਣਾ ਵੀ ਕਿੰਨੇ ਕੁ ਦੁੱਧ ਵਾਲੀ ਆ, ਹਨਾ।
ਹਾਂਜੀ, ਸਾਈ ਤੇ ਲਿਆਂਦੀ। ਹਾਂਜੀ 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 ਹਾਂਜੀ।
ਤੋਰੋ ਹਾਂ ਇੱਕ ਵਾਰੀ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦਾ ਵੈੜ ਭਾਜੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਕੋਈ ਗੱਲ ਹੀ ਨਹੀਂ ਜੀ।
ਠੀਕ ਹੈ ਜੀ।
ਢਿੱਲਾਂ ਢੁੱਲਾਂ ਬਹੁਤ ਜ਼ਿਆਦਾ।
ਇੱਕ ਥਣ ਨਹੀਂ ਇਹਦਾ ਚੱਲਦਾ, ਤਿੰਨ ਹੀ ਥਣ ਇਹਦੇ ਚੱਲਦੇ ਆ। ਉਸ ਤਰ੍ਹਾਂ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਰਾਜੀ ਆ। ਪੰਦਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਤੇ ਹੈਗੀ ਵੀ ਕ੍ਰੋਸ 'ਚ ਆ। ਬਾਕੀ ਏਅਰਪੋਰਟ ਬਿਲਕੁਲ ਨਾਲ ਹੀ ਆ, ਉਹ ਏਅਰਪੋਰਟ ਦੀ ਕੰਧ ਆ ਜਿਹੜੀ, ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਵਾ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਭਾਜੀ ਥਣ ਚਵੇਂ ਸਹੀ ਹੁੰਦੇ, ਗਾਂ ਦੇ ਪੰਜਾਹ ਹਜ਼ਾਰ ਦੀ ਸੀ, ਹੁਣ ਚਾਲੀ ਦੇ ਦਈਏ,
ਹਾਂਜੀ, ਨਹੀਂ ਚਾਲੀ ਚੋਂ ਕਰੀਏ ਕੁਛ ਮਾਨਤਾ ਨਾ, ਕਿੰਨੇ ਦੀ ਦੇ ਦਈਏ?
ਆਪੇ ਕਰ ਦਊ। ਪੈਂਤੀ ਹਜ਼ਾਰ ਦੀ ਭਾਜੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਹਾਂਜੀ, ਬਾਕੀ ਸੀਲ ਠੰਡੀ ਬੜੀ, ਵੈੜ ਵਿਖਾ ਦੋ,
ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਕਰ ਦਾਂਗੇ ਭਾਜੀ।
ਬਾਕੀ ਇਹ ਆ ਕਿ ਰਾਜੀ ਰੂਜੀ ਆ ਪੂਰੀ, ਸਾਂਭੀ ਸੁੰਭੀ ਚੰਗੀ ਆ, ਡੇਅਰੀਆਂ 'ਚ ਚੋਣ ਵਾਲੀ ਆ ਜਿਹੜੀ, ਕਿਉਂਕਿ ਇਹਨਾਂ ਗਾਵਾਂ ਦੀ ਫੈਟ ਵੀ ਚੰਗੀ, ਨਾ ਕੋਈ ਗਰਮੀ ਦੀ ਪਰਵਾਹ।
ਡੇਅਰੀ ਤੇ ਮਤਲਬ ਦੀ ਵੀਰ ਜੀ, ਜਿਹੜੇ ਵੀਰ ਨੇ ਦੁੱਧ ਵੇਚਣਾ ਉਹਨੇ ਖੜਨੀ।
ਤੇ ਜਿਹੜਾ ਵਾ ਬਾਕੀ ਕੋਈ ਆਪਣੇ ਤੁਸੀਂ ਸਮਝਣਾ ਵੇਖਣਾ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਤਾਜੀ ਸੂਈ ਆ।
ਹਾਂ ਵੀ ਭਾਜੀ ਬੜੀ ਠੰਡੀ ਵੈੜ ਹੈ। ਹਾਂਜੀ
ਇਹਦਾ ਬੱਚਾ ਜੀ ਆ ਬੱਚਾ ਜੀ ਇਹਦਾ,
ਹਾਂਜੀ, ਥਣ ਭਾਜੀ ਬੜਾ ਚੰਗਾ ਲੱਗਾ ਵੈੜ ਨੂੰ, ਸੀਲ ਠੰਡੀ ਬੜੀ ਜ਼ਿਆਦਾ।
ਹਾਂ ਦੇਖ ਸਕਦੇ ਥਾਣੇ ਤੇ ਲਾਗੇ ਤੋਂ।
ਉਦਾਂ ਥੋੜੀ ਜਿਹੀ ਨਾ ਲਿੱਸੀ ਰਹੀ ਭਾਜੀ, ਸੇਵਾ ਕਰਦੇ ਸੀ ਵੀਰਾਂ ਜੀ ਥੋੜੀ।
ਅੱਛਾ, ਤੇ
ਇਹ ਭਾਜੀ ਅੱਜ ਚੌਥਾ ਦਿਨ ਜੇ ਸੂਈ ਨੂੰ, ਬੋਲਾ ਨੌ ਲੀਟਰ ਜੇ ਅੱਠ ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ, ਦੁੱਧ ਜ਼ਿਆਦਾ ਨਹੀਂ ਤੇ ਬਾਰਾਂ ਤੇਰਾਂ ਲੀਟਰ ਚਵਾਈ ਜਾਊਗੀ।
ਠੀਕ ਆ, ਤੋਰ ਤਾਂ ਫਿਰ ਇਹਨਾਂ ਬਾਰਾਂ ਤੇਰਾਂ ਦੇ
ਪਹਿਲਾਂ ਸੂਏ ਬਾਰਾਂ ਲੀਟਰ ਘਰ ਆਇਆ ਕਹਿ ਚੋਂਦੇ ਰਹੇ।
ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਤੇ ਚਾਰ ਦਿਨ ਅੱਜ ਸੂਈ ਨਾ ਹੋਏ ਆ ਤੇ ਅੱਠ ਕੁ ਲੀਟਰ ਦੇ ਕਰੀਬ ਜਿਹੜੇ ਕਹਿੰਦੇ ਕਿ ਤਿਆਰ ਆ। ਬਾਕੀ ਇਹ ਆ ਕਿ ਉਸ ਤਰ੍ਹਾਂ ਕੱਦ ਕਾਠ ਚੰਗਾ ਵਾ, ਥੋੜ੍ਹੀ ਜਿਹੀ ਇਹਦੀ ਸਾਂਭ ਘੱਟ ਹੋਈ ਆ, ਕਾਲਾ ਜਿਹਾ ਸਰੀਰ ਆ। ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧ ਚੰਗਾ ਚਵਾਈ ਜਾਊਗੀ। ਅੱਜ ਲੈ ਆਓ।
ਚੋਣ ਭਾਜੀ ਬਹੁਤ ਹੀ ਚੰਗੀ ਲੱਗੀ ਏ।
ਠੀਕ ਹੈ ਜੀ। ਥਣ ਬੜਾ ਪਿਆਰਾ ਵਾ ਜਿਹੜਾ ਇਹਦੇ ਕੋਲ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਭਾਈ ਇਹਦਾ ਬਤਾਲੀ ਹਜ਼ਾਰ ਕਰਦੇ ਜੇ, ਚਾਲੀ ਦੇ ਦਾਂਗੇ, ਕਰ ਦਾਂਗੇ ਮਾਂ ਤਾਂ ਕੋਈ ਵੀਰ ਫੋਨ ਲਾਊਗਾ।
ਚਾਲੀ ਹਜ਼ਾਰ ਦੀ ਦੇ ਦੇਣੀ। ਅੱਛਾ, ਖੁੱਲ੍ਹਾ ਕਰ ਦੋਗੇ ਮਾਨਤਨ?
ਹਾਂਜੀ ਕਰ ਦਾਂਗੇ ਕਰ ਦਾਂਗੇ ਭਾਜੀ ਕੋਈ ਨੀ।
ਠੀਕ ਹੈ। ਤੇ
ਆ ਭਾਜੀ ਪਹਿਲੇ ਸੂਏ ਵੈੜ ਸੂਈ ਜੇ, ਸੀਲ ਬੜੀ ਐਵੇਂ।
ਅੱਛਾ, ਠੀਕ ਆ।
ਹਾਂਜੀ ਡਰਦੀ ਆ ਥੋੜਾ ਜਿਹਾ।
ਇਹ ਤੋਕੜੀ ਆ ਜਿਹੜੀ ਹੈ ਨਾ।
ਹਾਂਜੀ
ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀ ਜੀ ਆਪਾਂ ਪਿੰਡੋਂ ਲਈ ਵੀ ਚੌਕ ਨਹੀਂ ਲਿਆਂਦੀ, ਘਰ ਆਇਆ ਛੇ ਕਿਲੋ ਕਿਹਾ, ਪੰਜ ਮੰਨ ਕੇ ਲੈ ਜੇ ਜਿਹੜੇ ਵੀ ਨੇ ਹਣ।
ਅੱਛਾ ਅੱਛਾ, ਤੋ
ਬਾਕੀ ਵੈੜ ਸਾਂਭੂ ਦੁੱਧ ਸੱਤ ਅੱਠ ਕਿਲੋ ਫੇਰ ਕਰ ਜੂ।
ਤੋਰ ਤਾਂ ਇੱਕ ਵਾਰੀ ਇਹਨੂੰ।
ਰੀੜ ਬੜੀ ਭਾਜੀ ਵੈੜ।
ਅੱਜ ਲੈ ਆ।
ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ ਪੰਜ ਕਿਲੋ ਹੈਗਾ। ਬਾਕੀ ਉਹ ਵੀ ਤੁਸੀਂ ਆਪਣਾ ਚੋ ਕੇ ਖੜਨਾ ਵਾ, ਭਾਵੇਂ ਜ਼ਿਆਦਾ ਦੁੱਧ ਵਾਲੀ ਹੈ ਭਾਵੇਂ ਥੋੜ੍ਹੇ ਦੁੱਧ ਵਾਲੀ ਹੈ, ਆਪਣੀ ਚਵਾਈ ਕਰਕੇ ਖੜੋ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਐਸਾ ਬੜਾ ਭਾਜੀ ਵੱਛੀ ਦਾ ਮੁੱਲ ਭਾਜੀ ਇਹਦਾ ਵੀਹ ਹਜ਼ਾਰ ਜੇ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਰਾਂ ਹਜ਼ਾਰ ਦੀ।
ਹਾਂਜੀ, ਕਰ ਦਾਂਗੇ, ਕੋਈ ਨਹੀਂ ਕਰ ਦਾਂਗੇ ਜਿੰਨੇ ਦੀ ਤੁਸੀਂ ਕਹਿ ਦੋਗੇ ਕਰ ਦਾਂਗੇ।
ਹੋਰ ਕਰਨਾ ਮਾਨ ਮੌਕੇ ਤੇ? ਕਿੰਨੇ ਦੀ ਜੈਸ ਨੋ ਕਰ ਦੋਗੇ? ਚਲੋ ਮੌਕੇ ਤੇ ਫਿਰ ਖੁੱਲ੍ਹਾ ਕਰ ਦਿਓ ਮਾਨ ਤਾਂ ਕੋਈ ਫੋਨ ਲਾਵੇ ਇੱਕ।
ਇੱਕ ਆ ਭਾਜੀ ਵੱਛੀ ਏ।
ਇਹ ਵੱਛੀ ਹੈ ਜਿਹੜੀ।
ਹਾਂਜੀ, ਇਹ ਸਾਲ ਸਵਾ ਸਾਲ ਦੀ ਹੋਈ ਜੀ।
ਠੀਕ ਆ।
ਹਾਂਜੀ, ਇੱਕ ਵਾਰ ਭਾਜੀ ਹੀਟ ਚ ਆਈ, ਅਸੀਂ ਕਰਾਈ ਨਹੀਂ ਜੇ।
ਅੱਛਾ, ਇਹ ਇੱਕ ਵਾਰੀ ਹੀਟ ਚ ਆਈ ਹੈ ਜਿਹੜੀ ਕਹਿੰਦੇ।
ਹਾਂਜੀ, ਛੋਟੀ ਦਾ ਵਿਖਾ ਦਿਓ,
ਦੰਦ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੰਦ ਥੋੜਾ ਡਰਦੀ ਬੜਾ ਆ।
ਡਰਦੀ ਬੜਾ ਭਾਜੀ ਯਾਰ, ਵਿਖਾ
ਹੈਗੀ ਉਸ ਤਰ੍ਹਾਂ ਦੋ ਦੰਦ ਆ ਜਿਹੜੀ, ਪਿਓਰ ਦੋ ਦੰਦ ਆ। ਚਲੋ ਲੈ ਜਾਓ ਵੀਰ ਜੀ। ਤੇ ਜੇ ਇੱਕ ਵਾਰੀ ਹੀਟ ਚ ਆਈ ਆ, ਆ ਜਾ ਲੈ ਆ। ਇਹ ਘਰ ਦੀ ਵੱਛੀ ਆ ਜਿਹੜੀ ਵੀਰ ਜੀ ਉਹਨਾਂ ਦੀ। ਕਿੰਨਾ ਵੀਰ ਜੀ ਇਹਦਾ ਮੁੱਲ?
ਦੇ ਦਾਂਗੇ ਵੀਰ ਜੀ, ਕੋਈ ਭੈਣ ਭਰਾ ਫੋਨ ਲਾਵੇ ਦੇ ਦਾਂਗੇ, ਮੁੱਲ ਤੇ ਨਹੀਂ।
ਅੱਛਾ, ਕੋ ਫੋਨ ਲਾਵੇ ਕਰੀ ਹਨਾ।
ਹਾਂਜੀ, ਦੇ ਦਾਂਗੇ।
ਠੀਕ ਹੈ, ਠੀਕ ਹੈ ਵੀਰ ਜੀ। ਬਾਕੀ ਇਹ ਕਿ ਕੋਈ ਇੱਥੇ ਆ ਕੇ ਤਸੱਲੀ ਕਰਕੇ।
ਬਾਕੀ ਇਹੋ ਹੀ ਸਾਡੇ ਘਰ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਗੱਬਣਾ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੇ।
ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।